ਆ ਜਾਓ ਜੀ, ਆ ਜਾਓ।
ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਬਿਮਾਰ ਹੋ ਜਾਣਾ।
ਹੋ ਗਈ ਨਾ
ਫਿਰ ਬਾਹਰ ਹੀ ਰੁਕ ਜੀ, ਬਾਹਰ ਹੀ ਰੁਕ ਜਾਓ। ਅੱਛਾ।
ਤੁਸੀਂ ਕਰ ਲੈਣੀ ਹੈ?
ਦੀਵਾਲੀ ਦਾ। ਮੈਂ ਤਾਂ ਆਪਣੇ ਪਿੱਛੇ ਆਇਆ।
ਨਹੀਂ, ਬਸ ਠੀਕ ਹੈ।
ਮੀਟਿੰਗ ਦਾ ਏਜੰਡਾ ਰਿਹਾ।
ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਆਪਣੀ ਕੌਂਸਲ ਸਾਹਿਬਾਨ ਦਾ, ਆਪਣੀਆਂ ਵੱਡੀਆਂ ਭੈਣਾਂ ਦਾ, ਜਿਨ੍ਹਾਂ ਨੇ ਅੱਜ ਮੇਰੇ ਮੀਟਿੰਗ ਵਿੱਚ ਸਾਥ ਦਿੱਤਾ ਔਰ ਅੱਜ ਬਹੁਤ ਵਧੀਆ ਮੀਟਿੰਗ ਹੋਈ ਹੈ ਸਾਡੀ ਤੇ 3.5 ਕਰੋੜ ਦਾ ਅਸੀਂ ਕੰਮ ਪਾਇਆ ਹੈਗਾ। ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦੇ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਲਾ ਲਓ ਤੇ ਅੱਜ ਕੰਮ ਪਏ ਨੇ।
ਕਿਹੜੇ ਕਿਹੜੇ ਕੰਮ ਪਏ ਗਏ ਅੱਜ, ਕਿਹੜੇ ਕਿਹੜੇ ਵਾਰਡ ਵਿੱਚ?
ਸਾਰੇ ਵਾਰਡਾਂ ਦਾ ਦੇਖੋ, ਸਾਰੇ ਵਾਰਡਾਂ ਦਾ ਕੰਮ ਹੈ।
ਜੀ, ਤੇ ਕਾਫੀ ਵੀ ਸਮੱਸਿਆ ਵਾ, ਜਿਸ ਤਰ੍ਹਾਂ ਗਲੀ ਨਾਲੀਆਂ ਦੀ ਵੀ ਸਮੱਸਿਆ ਕਾਫੀ ਜੂਝ ਰਹੀ ਹੈ। ਕਾਫੀ ਸਰ ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਏਗੀ ਤਾਂ ਮਤਲਬ ਬਹੁਤ ਸਾਰੇ ਕੰਮ ਕੀਤੇ ਜਾਣਗੇ। ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਕਿ ਅੱਜ ਜਿਹੜੇ ਕੰਮ ਆ ਉਹ ਅਧੂਰੇ ਵੀ ਨੇ ਤੇ ਉਦਘਾਟਨ ਵੀ ਹੁੰਦੇ ਜਾ ਰਹੇ ਨੇ। ਕੀ ਉਸ ਨਾਲ ਕੰਮਾਂ
ਜਿਹੜੇ ਕੰਮ ਅਧੂਰੇ ਨੇ, ਜਿਹੜੀ ਸਾਡੀ ਪਿਛਲੀ ਮੀਟਿੰਗ ਹੋਈ ਸੀ, ਉਹਦੇ ਟੈਂਡਰ ਪਾਸ ਹੋ ਗਏ ਨੇ। ਅਧੂਰੇ ਕੰਮ ਸਾਰੇ
ਕਦੋਂ ਤੱਕ ਮੈਮ ਇਹਨਾਂ ਉਦਘਾਟਨ ਕੀਤੇ ਗਏ ਨੇ, ਤੁਹਾਨੂੰ ਕਦੋਂ ਤੱਕ ਸ਼ੁਰੂ ਕੰਮ ਕੀਤੇ ਜਾਣਗੇ?
ਦੇਖੋ, ਟੈਂਡਰ ਪਾਸ ਹੋ ਗਏ ਨੇ। ਬਸ ਵਾਰਡ ਵਾਈਜ਼ ਅਸੀਂ ਸਾਰੇ ਕੰਮ ਸ਼ੁਰੂ ਕਰ ਦਿੱਤੇ।
ਇਸ ਵਾਰ ਕਿੰਨੇ ਦਾ ਟੈਂਡਰ ਪਿਆ ਗਿਆ ਹੁਣ, ਕਿੰਨੇ?
ਤੇ 3.5 ਕਰੋੜ।
3.5 ਕਰੋੜ।
ਹਾਂਜੀ।
ਠੀਕ ਹੈ ਜੀ।
ਪ੍ਰਧਾਨ ਜੀ, ਜਿਹੜੀ ਮੈਂ ਨਗਰ ਕੌਂਸਲ 'ਚ ਮੀਟਿੰਗ ਕੀਤੀ ਆ, ਉਹਨਾਂ ਪਰ ਤੁਹਾਡਾ ਕਿਆ ਕਹਿਣਾ?
ਸਭ ਤੋਂ ਪਹਿਲਾਂ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡੇ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਸਾਡੀ ਇੱਕ ਹਾਊਸ ਦੀ ਮੀਟਿੰਗ ਸੀ। ਇਸ ਹਾਊਸ ਦੀ ਮੀਟਿੰਗ ਦੇ ਵਿੱਚ ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨ ਇੱਥੇ ਮੌਜੂਦ ਹੋਏ ਔਰ ਸਾਰਿਆਂ ਨੇ ਅਸੀਂ ਇੱਕ ਅੱਜ ਜੋ ਮਤੇ ਪਾਏ ਨੇ, ਆਪਣੇ ਸ਼ਹਿਰ ਨੂੰ ਪੂਰੇ 15 ਦੇ 15 ਵਾਰਡਾਂ ਨੂੰ 3.5 ਕਰੋੜ ਰੁਪਏ ਦਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਦੀਵਾਲੀ ਬੰਪਰ ਦਿੱਤਾ ਗਿਆ, ਜਿਹੜਾ ਕਿ ਦੀਵਾਲੀ ਤੋਂ ਬਾਅਦ ਇਹ ਸਾਰੇ ਵਾਰਡਾਂ ਦੇ ਵਿੱਚ ਕੰਮ ਲਗਾਤਾਰ ਸਟਾਰਟ ਹੋ ਜਾਣੇ ਨੇ ਔਰ ਜਿਹੜੇ ਸਾਡੇ ਪਿਛਲੇ ਕੰਮ ਨੇ ਉਹ ਵੀ ਨਾਲ ਨਾਲ ਕੰਟੀਨਿਊ ਸ਼ੁਰੂ ਹੋ ਜਾਣਗੇ। ਔਰ ਜੋ ਸਾਡੇ ਸ਼ਹਿਰ ਦੀਆਂ ਸਮੱਸਿਆਵਾਂ ਸੀਗੀਆਂ, ਜਿਸ ਤਰ੍ਹਾਂ ਸਾਡੇ ਕੋਲ ਮਸ਼ੀਨਰੀ ਦੀ ਕੁਛ ਕਮੀ ਸੀਗੀ, ਅਸੀਂ ਉਹਦੇ ਵਾਸਤੇ ਕੁਛ ਨਵੀਆਂ ਗੱਡੀਆਂ ਪਾਈਆਂ ਨੇ। ਸਾਡੇ ਵਰਕਰ ਸੀਗੇ ਜਿਹੜੇ ਸਵੀਪਰ ਵਗੈਰਾ, ਉਹ ਘੱਟ ਸੀਗੇ, ਅਸੀਂ ਉਹਨਾਂ ਦਾ ਵੀ ਮਤਾ ਪਾ ਦਿੱਤਾ ਹੈ ਵੀ ਉਹ ਵੀ ਅਸੀਂ ਉਹਨਾਂ ਦੀ ਭਰਤੀ ਕੀਤੀ ਜਾਊਗੀ ਤਾਂ ਜੋ ਸ਼ਹਿਰ ਨੂੰ ਹੋਰ ਖੂਬਸੂਰਤ ਬਣਾਇਆ ਜਾ ਸਕੇ।
ਸਮੇਂ ਤੋਂ ਬਾਹਰ ਸੀ, ਉਹਦੇ ਬਾਰੇ ਕੀ ਕਹਿਣਾ?
ਜਿਹੜੀ ਨਿਊ ਕਲੋਨੀ ਕਾਫੀ ਲੰਬੇ ਸਮੇਂ ਤੋਂ ਬਾਹਰ ਸੀ, ਕਿਉਂਕਿ ਅਸੀਂ ਉਹ ਸਾਡੇ ਇੱਕ ਸ਼ਹਿਰ ਦਾ ਹਿੱਸਾ ਹੀ ਸੀ, ਜਿਹੜਾ ਕਿ ਪਹਿਲਾਂ ਕੁਝ ਸ਼ਰਾਰਤੀ ਅਨਸਰਾਂ ਨੇ ਮਤਾ ਪਾ ਕੇ ਉਹਨੂੰ ਬਾਹਰ ਕੱਢ ਦਿੱਤਾ ਸੀਗਾ। ਪਰ ਲੇਕਿਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਰਹਿਨੁਮਾਈ ਥੱਲੇ ਅੱਜ ਹੋਈ ਜਿਹੜੀ ਮੀਟਿੰਗ ਆ, ਤੇ ਉਹਨਾਂ ਨੇ ਸਾਨੂੰ ਆਦੇਸ਼ ਦਿੱਤਾ ਤੇ ਸਾਡੀ ਸਾਰੀ ਹੀ ਜਿੰਨੀ ਟੀਮ ਸੀਗੀ, ਸਾਰੀ ਟੀਮ ਨੇ ਉਸ ਕਮੇਟੀ ਨੂੰ, ਕਲੋਨੀ ਨੂੰ, ਨਿਊ ਕਲੋਨੀ ਨੂੰ ਅਸੀਂ ਆਪਣੇ ਅੰਡਰ ਕਰ ਲਿਆ। ਔਰ ਤਾਂ ਜੋ ਅਸੀਂ ਜਿਹੜਾ ਨਿਊ ਕਲੋਨੀ ਦਾ ਜਿਹੜਾ ਵਿਕਾਸ ਹੈ, ਪਹਿਲਾਂ ਵੀ ਸਾਡੇ ਸੀਵਰੇਜ ਸਾਡੇ ਹੀ ਪਾਏ ਹੋਏ ਨੇ ਉੱਥੇ, ਔਰ ਉਹ ਦੁਬਾਰਾ ਹੁਣ ਉਹਦਾ ਜਿਹੜਾ ਵਿਕਾਸ ਹੈ ਕੰਟੀਨਿਊ ਸਟਾਰਟ ਹੋ ਜਾਏਗਾ। ਜਿਹੜੇ ਬਾਕੀ ਹੋਰ ਅਨਅਧਿਕਾਰਿਕ ਕਲੋਨੀਆਂ ਹੈਗੀਆਂ, ਜਿਹਨਾਂ ਦਾ 55% ਸਾਡੇ ਕੋਲ ਐਨਓਸੀਆਂ ਪਹੁੰਚੀਆਂ ਹੋਈਆਂ ਨੇ, ਅਸੀਂ ਉਹਨਾਂ ਦੇ ਕੰਮ ਵੀ ਨਾਲ ਕਰਵਾਵਾਂਗੇ।
ਜਿਹੜਾ ਟੈਂਡਰ ਕਿੰਨੇ ਦਾ ਪਾਸ ਹੋਇਆ ਜੀ ਅੱਜ?
ਸਾਡਾ ਲਗਭਗ ਹੁਣ 3.5 ਕਰੋੜ ਰੁਪਈਆ ਅਸੀਂ ਮਤਲਬ ਅੱਜ ਦਾ ਅਸੀਂ ਸਾਰੇ ਵਾਰਡਾਂ ਦਾ ਮਤਲਬ ਪਾਸ ਕਰਵਾਇਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਮੀਟਿੰਗ ਬਹੁਤ ਹੀ ਵਧੀਆ ਢੰਗ ਦੇ ਨਾਲ ਸਮੂਹ ਕੌਂਸਲਰ ਸਾਹਿਬਾਨਾਂ ਦੇ ਸਹਿਯੋਗ, ਸਾਡੇ ਪ੍ਰਧਾਨ ਜੀ ਮੈਡਮ ਪੂਜਾ ਭਾਟੀਆ ਜੀ ਔਰ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਕੈਬਨਿਟ ਮਿਨਿਸਟਰ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਾਂ ਉਹਨਾਂ ਨੇ ਜੋ ਵੀ ਤੇ ਆਪਣੇ ਸੁਚੱਜੇ ਢੰਗ ਦੇ ਨਾਲ ਕੰਮ ਕੱਲੇ ਕੱਲੇ ਵਾਰਡਾਂ ਦੇ ਸਾਡੇ ਸਮੂਹ ਸਟਾਫ ਨੂੰ ਕਹੇ ਨੇ, ਉਸ ਹਿਸਾਬ ਨਾਲ ਮਿਣ ਕੇ ਪਾਏ ਗਏ ਨੇ। ਔਰ ਅਸੀਂ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ, ਜੋ ਕਿ ਅੱਜ ਕਈ ਸਾਲਾਂ ਤੋਂ ਸਾਡੀ ਇੱਕ ਨਿਊ ਕਲੋਨੀ ਵਾਰਡ ਨੰਬਰ ਜੋ 3 'ਚ ਪੈਂਦੀ ਹੈ, ਉਹ ਬਾਹਰ ਸੀ। ਅੱਜ ਉਹ ਵੀ ਨਗਰ ਕੌਂਸਲ ਦਾ ਇੱਕ ਹਿੱਸਾ ਪਹਿਲੇ ਵੀ ਸੀਗੀ, ਲੇਕਿਨ ਕਿਸੇ ਵਜ੍ਹਾ ਕਰਕੇ ਬਾਹਰ ਚਲੀ ਗਈ ਸੀ, ਹੁਣ ਉਹ ਸਾਡੇ 'ਚ ਆ ਗਈ ਹੈ। ਮੈਂ ਤੁਹਾਡੇ ਪੱਤਰਕਾਰ ਵੀਰਾਂ ਦੇ ਮਾਧਿਅਮ ਰਾਹੀਂ ਔਰ ਸਮੂਹ ਨਿਊ ਕਲੋਨੀ ਦੇ ਵਾਸੀਆਂ ਦਾ, ਵਾਰਡ ਨੰਬਰ 3 ਦੇ ਵਾਸੀਆਂ ਨੂੰ ਇਹੀ ਵਧਾਈ ਦਿੰਦੇ ਹਾਂ ਕਿ ਦੀਵਾਲੀ ਤੋਂ ਪਹਿਲੇ ਦੀਵਾਲੀ ਦੀ ਵੀ ਵਧਾਈ, ਬੰਦੀ ਛੋੜ ਦਿਵਸ ਦੀ ਵਧਾਈ ਔਰ ਨਿਊ ਕਲੋਨੀ ਦੀ ਜੋ ਨਗਰ ਕੌਂਸਲ ਦੇ ਹਿੱਸੇ 'ਚ ਆਈ ਹੈ ਉਹਦੀ ਵਧਾਈ ਹੈ ਜੀ। ਔਰ ਵਾਰਡ ਨੰਬਰ 11 ਦੇ ਵਿੱਚ ਅੱਜ ਸਾਡੇ ਮੈਡਮ ਪੂਜਾ ਭਾਟੀਆ ਜੀ ਨੇ 19 ਤੋਂ 20 ਲੱਖ ਰੁਪਏ ਦੇ ਜੋ ਕੰਮ ਪਾਏ ਹਨ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਾ ਵੀ।
ਉਹਦੇ ਬਾਰੇ ਕੀ ਕਹੋਗੇ?
ਸੋ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਉੱਦਮ ਸਦਕਾ ਤਕਰੀਬਨ 2023 ਦੇ ਵਿੱਚ ਜਿਹੜੀ ਫਾਈਲ ਬਣ ਕੇ ਗਈ ਸੀ ਸਥਾਨਕ ਸਰਕਾਰਾਂ ਮੰਤਰਾਲੇ, ਤੇ ਉਹ ਜਿਹੜੀ ਫਾਈਲ ਗਈ ਸੀ ਕੇਸ ਚੱਲਣ ਕਰਕੇ ਕਲੋਨੀਆਂ ਦਾ, ਤੇ ਤਕਰੀਬਨ ਜਿਹੜਾ ਮਤਾ ਇੱਥੋਂ ਪੈ ਕੇ ਗਿਆ ਹੋਇਆ ਸੀ, ਉਹਨੂੰ 2.5 ਸਾਲ ਹੋ ਗਈ ਸੀ ਪਿਆ ਨੂੰ। ਜਿਹੜਾ ਮਤੇ ਦੀ ਵੈਲਿਡਿਟੀ ਹੁੰਦੀ ਹੈ, ਉਹ ਤਕਰੀਬਨ ਕਹਿੰਦੇ ਨੇ ਉਹ 2 ਸਾਲ ਤੱਕ ਵੈਲਿਡ ਹੁੰਦਾ ਹੈ, ਤੇ ਉਹ ਮਤਾ ਖਾਰਜ ਹੋ ਗਿਆ ਸੀ। ਤੋਂ ਸਥਾਨਕ ਸਰਕਾਰਾਂ ਮੰਤਰਾਲੇ ਨੇ ਬਕਾਇਦਾ ਚਿੱਠੀ ਭੇਜ ਕੇ ਇਹ ਕਿਹਾ ਸੀ ਵੀ ਹਾਊਸ ਦਾ ਮਤਾ ਦੁਬਾਰਾ ਪਾ ਕੇ ਭੇਜਿਆ ਜਾਵੇ। ਸੋ ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਕੌਂਸਲ ਦੀ ਪ੍ਰੈਜ਼ੀਡੈਂਟ ਪੂਜਾ ਭਾਟੀਆ ਜੀ, ਸਾਡੇ ਸੋਨੀ ਭਾਜੀ, ਸਮੂਹ ਕੌਂਸਲਰ ਸਾਹਿਬਾਨਾਂ ਦਾ, ਤੇ ਜਿਨ੍ਹਾਂ ਨੇ ਅੱਜ ਹਾਊਸ ਦੇ ਵਿੱਚ ਅੱਜ ਨਿਊ ਕਲੋਨੀ ਦਾ ਮਤਾ ਪਾਸ ਕੀਤਾ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤਹਿ ਦਿਲੋਂ ਰਿਣੀ ਹਾਂ। ਬਹੁਤ ਬਹੁਤ ਧੰਨਵਾਦ।
ਕਾਫੀ ਪ੍ਰੋਬਲਮਸ ਆ ਰਹੀਆਂ ਸੀ ਕਲੋਨੀ ਦੀਆਂ ਸਾਫ਼ ਸਫਾਈ ਨੂੰ ਲੈ ਕੇ, ਹੁਣ ਕੀ ਦੇਖਦੇ ਹੋ ਕਿ ਹੁਣ ਜਿਹੜੀ ਹੋਏਗੀ ਸਾਫ਼ ਸਫਾਈ ਜਾਂ ਇਸ ਤਰ੍ਹਾਂ ਸਰਟੀਫਿਕੇਟ ਨੂੰ ਵੀ ਬਣਨ 'ਚ ਪ੍ਰੋਬਲਮ ਆਉਂਦੀ ਸੀਗੀ?
ਦੇਖੋ ਜੀ, ਸਾਡੇ ਉੱਥੇ ਡੈਥ ਸਰਟੀਫਿਕੇਟਾਂ ਦੀ ਮੇਨ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਥੇ ਕਲੋਨੀ ਬਾਹਰ ਹੋਣ ਕਰਕੇ ਈਓ ਸਾਹਿਬ ਡੈਥ ਸਰਟੀਫਿਕੇਟ ਨੂੰ ਅਪਰੂਵ ਨਹੀਂ ਸੀ ਕਰਦੇ, ਤੇ ਜਿਹਦੇ ਕਰਕੇ ਲੋਕਾਂ ਨੂੰ ਵਿਧਵਾ ਪੈਨਸ਼ਨ ਵਗੈਰਾ ਜਾਂ ਬੱਚਿਆਂ ਨੂੰ ਪੈਨਸ਼ਨ ਹੈ ਨਾ, ਬੁਢਾਪਾ ਪੈਨਸ਼ਨਾਂ, ਇਸ ਤਰ੍ਹਾਂ ਦੀਆਂ ਪੈਨਸ਼ਨਾਂ 'ਤੇ ਰੋਕ ਲੱਗੀ ਹੋਈ ਸੀ ਤੇ ਉੱਥੇ ਵਿਕਾਸ ਦਾ ਕੰਮ ਵੀ ਕੋਈ ਨਹੀਂ ਸੀ ਹੋ ਰਿਹਾ। ਜਿਵੇਂ ਸਟਰੀਟ ਲਾਈਟਾਂ ਹੋ ਗਈਆਂ, ਸਾਫ਼ ਸਫਾਈ ਹੋ ਗਈ, ਤਕਰੀਬਨ ਨਰਕ ਬਣਿਆ ਹੋਇਆ ਸੀ, ਜਿਹੜਾ ਸੰਤਾਪ ਤਕਰੀਬਨ ਲੋਕ ਉੱਥੇ ਤੇ 15 ਸਾਲ ਤੋਂ ਭੋਗ ਰਹੇ ਸੀ। ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਸਾਡੇ ਕਲੋਨੀ ਨਿਵਾਸੀਆਂ ਨੂੰ ਖੁਸ਼ੀ ਦਾ ਮੌਕਾ ਮਿਲਿਆ ਵੀ ਕਲੋਨੀਆਂ ਦੇ ਵਿੱਚ ਦੁਬਾਰਾ ਸਾਫ਼ ਸਫਾਈ ਔਰ ਉੱਥੇ ਜਿੰਨੇ ਵੀ ਵਿਕਾਸ ਦੇ ਕੰਮ ਨੇ ਸਾਰਿਆਂ ਦੀ ਬਦੌਲਤ ਹੋਣਗੇ।
ਕਿੰਨੀ ਉਮੀਦ ਹੈ ਸੀਵਰੇਜ ਪੈਣ ਦੀ? ਹੁਣ ਸੀਵਰੇਜ ਪਏਗਾ ਹੁਣ?
ਇਹ ਸੀਵਰੇਜ ਆਲਰੇਡੀ ਪਹਿਲਾਂ ਉੱਥੇ ਪੈ ਚੁੱਕਿਆ ਹੈ, ਸੀਵਰੇਜ ਪਿਆ ਹੋਇਆ, ਵਾਟਰ ਸਪਲਾਈ ਪਈ ਹੋਈ ਆ। ਸੋ ਜਿਹੜੇ ਕੰਮ ਉੱਥੇ ਬਾਕੀ ਦੇ ਸਟਾਪ ਹੋਏ ਨੇ, ਜਿਵੇਂ ਵਿਕਾਸ ਦੇ ਕੰਮ ਹੋਣ, ਸਟਰੀਟ ਲਾਈਟਾਂ ਦੇ, ਮੈਂ ਪਹਿਲਾਂ ਵੀ ਦੱਸਿਆ ਵੀ ਹਰ ਤਰ੍ਹਾਂ ਦਾ ਕੰਮ ਉੱਥੇ ਸਟਾਪ ਹੋਇਆ ਹੋਇਆ ਸੀ, ਕੋਈ ਵੀ ਕੰਮ ਨਹੀਂ ਸੀ ਹੋ ਰਿਹਾ। ਸੋ ਅੱਜ ਮੈਨੂੰ ਉਮੀਦ ਆ, ਸਾਡੇ ਪ੍ਰਧਾਨ ਜੀ ਬੈਠੇ ਨੇ, ਪੂਰਾ ਹਾਊਸ ਬੈਠਾ, ਵੀ ਜਿਸ ਤਰ੍ਹਾਂ ਇਹ ਸਾਹਨੇਵਾਲ ਦੇ ਵਿੱਚ ਤਨਦੇਹੀ ਨਾਲ ਕੰਮ ਕਰਦੇ ਨੇ, ਉਸ ਤਰ੍ਹਾਂ ਹੀ ਜਿਹੜਾ ਨਿਊ ਕਲੋਨੀ ਆ, ਜਿੱਥੋਂ ਪਹਿਲਾਂ ਵੀ 4 ਕੌਂਸਲਰ ਚੁਣੇ ਜਾ ਚੁੱਕੇ ਸੀ, ਸੋ ਉੱਥੇ ਵੀ ਇਸੇ ਤਰ੍ਹਾਂ ਸਾਹਨੇਵਾਲ ਦੀ ਤਰ੍ਹਾਂ ਵਿਕਾਸ ਦੇ ਕੰਮ ਹੋਣਗੇ।
ਹੁਣ ਅੱਜ ਕਲੋਨੀ ਕੋਈ ਟੈਂਡਰ ਪਾਸ ਕੀਤਾ ਗਿਆ ਜੀ?
ਅੱਜ ਟੈਂਡਰ ਤਾਂ ਕੋਈ ਨਹੀਂ, ਅੱਜ ਮਤਾ ਪਿਆ ਹਾਊਸ ਦਾ, ਮਤਾ ਪਿਆ ਕਲੋਨੀ ਨੂੰ ਅੰਦਰ ਕਰਨ ਦਾ। ਸੋ ਕਲੋਨੀ ਅੰਦਰ ਇੱਥੋਂ ਚਿੱਠੀ ਜਾਊਗੀ ਸਥਾਨਕ ਸਰਕਾਰਾਂ ਮੰਤਰਾਲੇ ਤੋਂ, ਉੱਥੋਂ ਪਾਸ ਹੋਊਗਾ, ਉਹ ਇਤਰਾਜ਼ ਵਗੈਰਾ ਮੰਗਣਗੇ, ਕਲੀਅਰ ਹੋਣਗੇ ਤੇ ਉਹਦੇ ਬਾਅਦ 'ਚ ਕਲੋਨੀ ਉਮੀਦ ਆ ਵੀ 2 ਮਹੀਨੇ ਦੇ ਵਿੱਚ ਵਿੱਚ ਨਗਰ ਕੌਂਸਲ ਦਾ ਹਿੱਸਾ।
ਜਿਹੜਾ ਰਹੀ ਗੱਲ ਸਾਡੀ ਕਮੇਟੀ ਵੱਲੋਂ, ਜਿਹੜੀ ਰਹੀ ਗੱਲ ਸਾਡੀ ਕਮੇਟੀ ਵੱਲੋਂ ਜੀ, ਅੱਜ ਅਸੀਂ ਇਹ ਮਤਾ ਪਾਸ ਕੀਤਾ ਵਾ, ਅਸੀਂ ਉਸ ਕਲੋਨੀ ਨੂੰ ਆਪਣੇ ਅੰਡਰ ਕੀਤਾ ਨਗਰ ਕੌਂਸਲ ਸਾਹਨੇਵਾਲ ਦੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੇ ਕੱਲ੍ਹ ਤੋਂ ਹੀ ਅਸੀਂ ਸਫਾਈ ਸੇਵਕ ਦਾ ਅਸੀਂ ਉੱਧਰ ਭੇਜਣੇ ਸ਼ੁਰੂ ਕਰ ਦੇਵਾਂਗੇ, ਤਾਂ ਜੋ ਜਿਹੜਾ ਕੰਮ ਹੈ ਇਹਨਾਂ ਨੂੰ ਜੋ ਸਮੱਸਿਆ, ਜਦ ਤੱਕ ਮਤਾ ਸਾਡਾ ਕਲੀਅਰ ਹੈ ਤੇ ਅਸੀਂ ਉਦੋਂ ਤੱਕ ਸਫਾਈ ਦਾ ਕੰਮ ਜਿਹੜਾ ਦਾ ਸਟਾਰਟ ਕਰਵਾ ਦਾਂਗੇ। ਤੇ ਗਾਹਾਂ ਵਾਲੇ ਜਿਹੜੇ ਕੰਮ ਨੇ, ਜਿੱਦਾਂ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ 5-4 ਲੱਖ ਰੁਪਈਆ ਅਸੀਂ ਆਪਣੇ ਕਮੇਟੀ ਵੱਲੋਂ ਖੁੱਲ੍ਹਾ ਵੀ ਪਾ ਸਕਦੇ ਹਾਂ ਵੀ ਛੋਟੇ ਮੋਟੇ ਕੰਮ ਨੇ, ਅਸੀਂ ਛੋਟੇ ਮੋਟੇ ਇਹਨਾਂ ਦੇ ਜਿਹੜੇ ਰਿਪੇਅਰ ਦੇ ਕੰਮ ਨੇ ਉਹ ਵੀ ਅਸੀਂ ਕਰਵਾ ਦਾਂਗੇ।
ਪ੍ਰਧਾਨ ਜੀ, ਕਲੋਨੀ ਅੰਦਰ ਹੋ ਗਈ, ਉਹ ਵਾਰਡ ਦੇ ਅੰਦਰ ਕੀਤੀ ਜਾਏਗੀ, ਕਿਹੜੇ ਵਾਰਡ 'ਚ ਜਾਏਗੀ ਉਹ ਜਾਂ ਵਾਰਡ ਨੂੰ ਜਾਏਗਾ?
ਜਿਸ ਤਰ੍ਹਾਂ ਪਹਿਲਾਂ ਰੂਟੀਨ ਦੇ ਵਿੱਚ ਵਾਰਡ ਨੰਬਰ 6 ਦੇ ਵਿੱਚ ਸੀ, ਉਸ ਤੋਂ ਬਾਅਦ ਵਾਰਡ ਨੰਬਰ 3 ਨਾਲ ਟੱਚ ਹੋਈ ਆ ਉਹ। ਹੁਣ 6 ਜਾਂ 3 ਜਾਂ 5, ਉਹ ਤਿੰਨ ਤਿੰਨ ਨਾਲ ਨਾਲ ਲੱਗਦੇ ਨੇ, ਜਾਂ ਉਹਦਾ ਨਵਾਂ ਇੱਕ ਵਾਰਡ ਬਣਾਇਆ ਜਾਊਗਾ।
ਤੇ ਕੌਂਸਲ ਕਲੋਨੀ ਵੀ ਜਿਹੜੀ ਅੰਡਰ ਕੀਤੀ ਗਈ ਅੱਜ ਮਤਾ ਪਾਸ ਕੀਤਾ ਗਿਆ ਉਹਦੇ ਬਾਰੇ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਸਾਹਨੇਵਾਲ ਵਾਸੀਆਂ ਨੂੰ ਦੀਵਾਲੀ ਬੰਪਰ ਦਿੱਤਾ ਗਿਆ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਹੁਕਮਾਂ ਅਨੁਸਾਰ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਕਿ ਸਾਹਨੇਵਾਲ ਦੀ ਜਿਹੜੀ ਕਲੋਨੀ ਹੈ ਵੀ ਆਪਾਂ ਉਹਨਾਂ ਨੂੰ ਅੰਡਰ 'ਚ ਲੈ ਕੇ ਆਉਣਾ ਹੈ, ਨਗਰ ਕੌਂਸਲ ਦਾ ਹਿੱਸਾ ਬਣਾਉਣਾ ਹੈ। ਸੋ ਉਹਨਾਂ ਦੇ ਹੁਕਮਾਂ ਦੇ ਨਾਲ, ਮੁੰਡੀਆਂ ਸਾਹਿਬ ਦੇ ਹੁਕਮਾਂ ਦੇ ਨਾਲ ਕਲੋਨੀ ਦਾ ਵੀ ਅੱਜ ਕੌਂਸਲ ਸਾਹਿਬਾਨਾਂ ਨੇ, ਸਾਰੇ ਹਾਊਸ ਨੇ ਮਤਾ ਪਾਸ ਕੀਤਾ ਹੈ ਤੇ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ
ਜ਼ਿਆਦਾ ਤੋਂ ਜ਼ਿਆਦਾ 2-3 ਮਹੀਨੇ ਦੇ ਵਿੱਚ ਵਿੱਚ ਜਿਹੜੀ ਕਲੋਨੀ ਹੈ ਉਹ ਅੰਦਰ ਆ ਜਾਊਗੀ ਨਗਰ ਕੌਂਸਲ ਦੇ, ਅਤੇ ਉਹਨਾਂ ਦੇ ਜਿੰਨੇ ਵੀ ਗਲੀਆਂ ਨਾਲੀਆਂ ਜਾਂ ਸੀਵਰੇਜ ਦੇ, ਲਾਈਟਾਂ ਦੇ ਜੋ ਵੀ ਕੰਮ ਹੈਗੇ ਨੇ, ਉਸ ਤੋਂ ਬਾਅਦ ਸ਼ੁਰੂ ਕਰ ਦਿੱਤੇ ਜਾਣਗੇ।
ਹੂੰ ਜੀ।
ਅਤੇ ਬਾਕੀ ਜਿੰਨੇ ਵੀ ਸਾਹਨੇਵਾਲ ਦੇ 15 ਦੇ 15 ਨੰਬਰ ਵਾਰਡ ਸੀ, ਲਗਭਗ 3.5 ਕਰੋੜ ਰੁਪਈਆ ਪਲੱਸ ਉਹਨਾਂ ਦੇ ਮਤੇ ਪਾਸ ਕਰ ਦਿੱਤੇ ਗਏ ਨੇ।
ਨੋਟ ਇੱਕ ਮਿੰਟ। ਹਾਂਜੀ ਜੀ, ਹਾਂਜੀ ਸਰ।
3.5 ਕਰੋੜ ਰੁਪਏ ਦੇ ਮਤੇ ਪਾਸ ਕਰ ਦਿੱਤੇ ਗਏ ਨੇ, ਜੋ ਕਿ ਫਾਈਲ ਪਾਸ ਹੋ ਕੇ ਆਏਗੀ ਅਤੇ ਉਸ ਤੋਂ ਬਾਅਦ ਟੈਂਡਰ ਲੱਗ ਜਾਣਗੇ ਅਤੇ ਲਗਭਗ ਮਹੀਨੇ ਕੁ ਤੋਂ ਬਾਅਦ ਕੰਮ ਸਾਰੇ ਸਾਹਨੇਵਾਲ ਦੇ ਵਾਰਡਾਂ ਦੇ ਵਿੱਚ ਸ਼ੁਰੂ ਹੋ ਜਾਣਗੇ।
ਹੂੰ ਜੀ
ਅਤੇ ਹੋਰ ਵੀ ਜਿੰਨੇ ਵੀ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੂੰ ਲੱਗਦਾ ਹੈ ਕਿ ਸਾਡਾ ਕੋਈ ਫਲਾਨੇ ਵਾਰਡ ਦੇ ਵਿੱਚ ਕੰਮ ਹੈ ਜਾਂ ਫਲਾਨੇ ਵਾਰਡ ਦੇ ਵਿੱਚ ਕੰਮ ਹੈ ਕੋਈ ਹੋਣ ਵਾਲਾ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਜ਼ਰੂਰ ਦੱਸਣ ਅਤੇ ਪਹਿਲ ਦੇ ਆਧਾਰ 'ਤੇ ਸਾਰੇ ਸਾਹਨੇਵਾਲ ਦੇ ਵਿੱਚ ਕੰਮ ਕਰਨ ਦੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਜੀ। ਅੱਜ ਜਿਹੜੀ ਕਲੋਨੀ ਦਾ ਮਤਾ ਪਾਸ ਕੀਤਾ ਗਿਆ ਤਾਂ ਇੱਕ ਨੋਟੀਫਿਕੇਸ਼ਨ ਕਦੋਂ ਤੱਕ ਜਾਰੀ ਕੀਤਾ ਮਤਲਬ ਹੋਏਗਾ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਕੋਸ਼ਿਸ਼ ਹੈ ਵੀ ਅਸੀਂ 2-3 ਮਹੀਨੇ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਜਿਹੜਾ ਜਾਰੀ ਕਰਵਾ ਲਿਆਵਾਂਗੇ, ਚਾਹੇ ਸਾਨੂੰ ਚੰਡੀਗੜ੍ਹ ਭੱਜਣਾ ਪਵੇ, ਬਾਕੀ ਮੰਤਰੀ ਸਾਹਿਬ ਬੈਠੇ ਨੇ, ਉਹਨਾਂ ਦੇ ਹੁਕਮਾਂ ਨਾਲ ਆਪੇ ਉਹਨਾਂ ਨੇ ਕਰਵਾ ਦੇਣਾ।
ਹੂੰ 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 ਵੈਸੇ ਤੁਹਾਡੀ ਨੋਟਿਸ ਵਿੱਚ ਹੋਣਾ, ਕਾਫੀ ਲੰਬੇ ਸਮੇਂ ਤੋਂ ਜਿਹੜੀ ਕਲੋਨੀ ਬਾਹਰ ਹੈ ਅਤੇ ਕਾਫੀ ਮਤੇ ਪਹਿਲਾਂ ਵੀ ਪਾਏ ਗਏ ਨੇ, ਪਰ ਕਿਤੇ ਨਾ ਕਿਤੇ ਦੇਖਿਆ ਗਿਆ ਕਿ ਕਲੋਨੀ ਅੰਦਰ ਨਹੀਂ ਹੋ ਪਾਈ ਇਸ ਵਾਰ।
ਪਹਿਲਾਂ ਕਿਸੇ ਕਾਰਨ ਕਲੋਨੀ ਕਾਫੀ ਦੇਰ ਪਹਿਲਾਂ, ਅੱਜ ਤੋਂ ਤਕਰੀਬਨ 10 ਸਾਲ 12
ਹੂੰ
14।
14 ਕੁ ਸਾਲ ਹੋ ਗਏ ਜੀ, ਕਲੋਨੀ ਇਹ ਬਾਹਰ ਕੱਢ ਦਿੱਤੀ ਗਈ ਸੀ ਕਿਸੇ ਕਾਰਨਾਂ ਦੇ ਕਾਰਨ, ਅਤੇ ਉੱਥੇ ਦੀ ਜਿਹੜੀ ਪਬਲਿਕ ਆ ਬਹੁਤ ਹੀ ਪਰੇਸ਼ਾਨ ਹੁੰਦੇ ਸੀਗੇ ਲਾਈਟਾਂ ਦੇ, ਸੀਵਰੇਜ ਅਤੇ ਸਫਾਈ ਦੇ ਕਰਕੇ, ਗਲੀਆਂ ਵੀ ਉੱਥੇ ਨਹੀਂ ਬਣੀਆਂ ਹੋਈਆਂ।
ਹੂੰ ਹੂੰ
ਸੋ ਅਸੀਂ ਸਾਰੇ ਕੌਂਸਲਰਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਹਾਊਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਾਊਸ ਦੇ ਮੈਂਬਰਾਂ ਨੇ ਸਹਿਮਤੀ ਦਿੱਤੀ ਹੈ ਸਾਰਿਆਂ ਨੇ, ਅਤੇ ਇਹ ਕਲੋਨੀ ਜਿਹੜੇ ਉਹਦਾ ਮਤਾ ਪਾਸ ਹੋਇਆ।
ਜੀ। ਅਤੇ ਹੁਣ ਉਹਦੇ ਕੰਮ ਵਗੈਰਾ ਜਿਹੜੇ ਕੀਤੇ ਜਾਣਗੇ ਜਾਂ ਕਲੋਨੀ ਦੇ?
ਕੰਮ ਸਾਰੇ ਕੀਤੇ ਜਾਣਗੇ, ਗਲੀਆਂ ਨਾਲੀਆਂ, ਸੀਵਰੇਜ ਦਾ, ਲਾਈਟਾਂ ਦਾ ਜੋ ਵੀ ਕੰਮ ਹੋਊਗਾ ਉਹ ਸਾਰੇ ਸਾਰੇ ਕੀਤਾ ਜਾਊਗਾ।
ਹੂੰ ਠੀਕ ਠੀਕ।
ਮੈਂ ਐਜ਼ ਏ ਸ਼ਹਿਰ ਦਾ, ਲੁਧਿਆਣੇ ਦਾ ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ ਦੇ ਹੋਣ ਦੇ ਨਾਤੇ ਮੈਂ ਸਾਰੇ ਹਾਊਸ ਦਾ ਬਹੁਤ ਬਹੁਤ ਧੰਨਵਾਦ ਕਰਦਾ,
ਬਸ
ਹੂੰ
ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸਾਡੀ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ।
ਠੀਕ ਹੈ, thank you.
ਬਸ ਬਸ, ਠੀਕ ਹੈ, thank you.
ਧੰਨਵਾਦ ਜੀ।